ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਆ ਜੀ ਸਾਡੀ, ਅੱਜ ਡੀ ਡਿਵੀਜ਼ਨ ਥਾਣੇ ਦੇ ਵਿੱਚ ਇੱਕ ਰਿਕਵਰੀ ਹੋਈ ਹੈ ਜੀ, ਉਹਦੇ ਸਬੰਧ ਚ ਕੀਤੀ ਜਾ ਰਹੀ ਹੈ, ਜਿਹੜੀ ਆਪਣੇ ਸਾਡੇ ਮਾਨਯੋਗ ਕਮਿਸ਼ਨਰ ਸਾਹਿਬ ਔਰ ਸਾਡੇ ਏਡੀਸੀਪੀ ਵਨ ਮੈਡਮ ਜਿਹੜੇ ਆ, ਉਹਨਾਂ ਦੀਆਂ ਇੰਸਟਰਕਸ਼ਨਾਂ ਤੇ ਸਾਡੇ ਐਸਐਚਓ ਮੋਹਿਤ ਕੁਮਾਰ ਔਰ ਇਹਨਾਂ ਦੀ ਟੀਮ ਨੇ ਇੱਕ ਵਧੀਆ ਰਿਕਵਰੀ ਕੀਤੀ ਹੈ ਔਰ ਇੱਕ ਚੋਰ, ਜਿਹੜਾ ਐਕਟਿਵਾ ਚੋਰ ਸੀ, ਉਹਨੂੰ ਫੜਿਆ ਸੀ। ਫੜਨ ਤੋਂ ਬਾਅਦ ਉਹਦੇ ਖਿਲਾਫ ਐਫ I R number ਚਾਲੀ ਅੰਡਰ ਸੈਕਸ਼ਨ ਤਿੰਨ ਸੌ ਦੋ, ਤਿੰਨ ਸੌ ਤਿੰਨ ਦੋ, ਦੋ ਤਿੰਨ ਸੌ ਸਤਾਰਾਂ ਦੋ ਦੇ ਬੀਐਨਐਸ ਦੇ ਵਿੱਚ ਜਿਹੜਾ ਐਫ I R ਦਰਜ ਕੀਤੀ ਗਈ ਸੀ, ਜਿਹੜੀਆਂ ਨਵੀਆਂ ਸਾਡੀਆਂ ਸੈਕਸ਼ਨਾਂ ਨੇ। ਔਰ ਉਹਦੇ ਕੋਲ ਗਾਂਹ ਫਰਦਰ ਜਦੋਂ ਉਹਦਾ ਰਿਮਾਂਡ ਲਿਆ ਗਿਆ, ਉਹਦੀ ਕੋਲ ਪੁੱਛਗਿੱਛ ਕੀਤੀ ਗਈ। ਫਰਦਰ ਪੁੱਛਗਿੱਛ ਦੇ ਵਿੱਚ ਉਹਨੇ ਜਿਹੜਾ ਸਾਡੇ ਕੋਲ ਜਿਹੜੀ ਆਪਣੀ ਕਨਫੈਸ਼ਨ ਕੀਤਾ, ਉਹਦੇ ਵਿੱਚ ਉਹ ਅੱਠ ਹੋਰ ਜਿਹੜੇ ਆ ਵਹੀਕਲ, ਜਿਹੜੇ ਆ ਮੋਟਰਸਾਈਕਲ ਵੱਖ-ਵੱਖ ਥਾਵਾਂ ਤੋਂ ਚੋਰੀ ਕੀਤੇ ਉਹ ਮੰਨਿਆ ਔਰ ਉਹ ਅਸੀਂ ਮੋਟਰਸਾਈਕਲ ਜਿਹੜੇ ਆ ਉਹਦੇ ਕੋਲੋਂ ਸੁਰ ਸਿੰਘ ਵਾਲੇ ਤੋਂ ਜਾ ਕੇ ਉਹਦੀ ਜਿਹੜੀ ਕਨਫੈਸ਼ਨ ਸਟੇਟਮੈਂਟ ਸੀ, ਉਸ ਮੁਤਾਬਕ ਜਿਹੜੇ ਅਸੀਂ ਉਹ ਰਿਕਵਰ ਕੀਤੇ ਆ। ਟੋਟਲ ਇਸ ਅ, ਆਪਣਾ ਮੁਕੱਦਮਾ ਨੰਬਰ ਚਾਲੀ ਦੇ ਵਿੱਚ ਅਸੀਂ ਨੌਂ ਜਿਹੜੇ ਵਹੀਕਲ ਰਿਕਵਰ ਕੀਤੇ ਆ ਔਰ ਮਲੂਕ ਸਿੰਘ ਏਲੀਅਸ ਭੋਜਾ ਜਿਹੜਾ ਦੋਸ਼ੀ ਹੈ, ਇਹਨੂੰ ਅਰੈਸਟ ਕੀਤਾ।